ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਮੁਸ਼ਕੀ ਨੂੰ ਨਵੇਂ ਵਿਆਹ ਵਿੱਚ ਮਿਲੀਆਂ ਲਾਹਨਤਾਂ ਵਾਲੇ ਕਮੈਂਟਾਂ ਦੇ ਨਾਲ।
क्या बात है सर, क्या बात है सर, क्या।
ਇਸ਼ਕ ਹੋਵੇ ਤੇ ਹੋ ਜੇ ਉਸੇ ਨਾਲ ਵਿਆਹ ਹੀਰੀਏ, ਨੀ ਤੇਰਾ ਮੇਰਾ ਰਿਸ਼ਤਾ ਕੁੜੇ ਨੀ ਜਿਵੇਂ ਹਵਾ ਨਾਲ ਸਾਹ ਹੀਰੀਏ, ਨੀ ਤੇਰਾ ਮੇਰਾ।
ਇਹਨੇ ਤਾਂ ਪੂਜਾ ਸੰਘਾ ਦਾ ਰਿਕਾਰਡ ਵੀ ਤੋੜਨਾ। ਪਿੰਦਰ ਦੀ ਕੁੜੀ ਨਿਕਲ ਗਈ ਫਿਰ। ਮੁਸ਼ਕੀ ਜੀ, ਲੱਗਦਾ ਤੁਸੀਂ comment ਨਹੀਂ ਰੀਡ ਕਰਦੇ। ਇਹ ਫੇਰ ਨਿਕਲ ਗਈ ਲੱਗਦਾ।
ਸੂਰਜਾਂ ਦਾ ਸਾਥੀ ਕੱਲਾ ਰਹਿ ਗਿਆ, ਚੰਨ ਦਾ ਗਵਾਹ ਬਣ ਕੇ ਨੀ ਜਾਨੇ ਮੇਰੀਏ, ਜਾਨੇ ਮੇ।
ਸਤਾਰਾਂ ਸਾਲ ਏਜ 'ਚ ਰਿਕਾਰਡ ਤੋੜਨਾ ਲੱਗਦਾ ਤੂੰ। ਹੁਣ ਫੇਰ ਚੂੜਾ ਪਾ ਲਿਆ, ਹੁਣ ਲੱਗਦਾ ਦੂਜੀ ਵਾਰ ਕਿਸੇ ਹੋਰ ਨਾਲ ਭੱਜ ਗਈ। ਕਿੰਨੇ ਕੁ ਹੋਰ ਕਰਾਣੇ ਆ, ਚੌਥਾ ਵਿਆਹ ਹੈ ਤੇਰਾ। ਇਹਦੀ ਮੁਹੱਬਤ ਜ਼ਿਆਦਾ ਲੰਬੀ ਨਹੀਂ ਚੱਲਦੀ। ਪਿੰਦਰ ਦੀ ਕੁੜੀ ਨੇ ਨਵਾਂ ਹੀ ਚੰਨ ਚਾੜ੍ਹ ਦਿੱਤਾ ਫੇਰ।
ਮੁਹੱਬਤ ਆ ਕਿੰਨੇ ਸਾਲ ਦੀ, ਨੀ ਮੈਂ ਬੁੱਢਾ ਹੋਣਾ ਚਾਹਣਾ ਬਸ ਤੇਰੇ ਨਾਲ ਨੀ। ਦੀਵਾ ਦੁੱਖਾਂ ਵਾਲਾ ਕਦੀ ਵੀ ਜਗਾਉਣ ਨਹੀਂ ਦੇਣਾ, ਤੇ ਤੇਰੀ ਕੜੀ ਉੱਤੇ ਮਾੜਾ ਟਾਈਮ ਆਉਣ ਨਹੀਂ ਦੇਣਾ, ਤੈਨੂੰ ਸਾਹਾਂ ਦਾ ਬਣਾ ਕੇ।
ਇਹਨੂੰ ਵਰਦਾਨ ਮਿਲਿਆ ਸੱਤ ਵਿਆਹਾਂ ਦਾ। ਹੁਣ ਤੁਸੀਂ ਦੱਸੋ ਸਾਰੇ, ਕਿੰਨਾ ਨੰਬਰ ਵਿਆਹ ਹੈ? ਬਾਈ, ਰਾਤ ਨੂੰ ਸੋਇਆ ਨਾ ਕਰੀਂ, ਇਹ ਭੱਜ ਵੀ ਜਾਂਦੀ ਹੈ। ਲਵਪ੍ਰੀਤ ਗਿੱਲ ਤੋਂ ਬਾਅਦ ਮੁਸ਼ਕੀਏ ਕਿੰਨੇ ਦਿਨ ਦਾ ਪੈਕੇਜ ਲਿਆ ਹੁਣ ਤੂੰ ਵਿਆਹ ਦਾ? ਮੁਸ਼ਕੀ ਜੀ, ਹੁਣ ਨਵੇਂ ਦੀ ਵੀ ਮੂੰਹ ਦਿਖਾਈ ਕਰ ਦੋ। ਹੁਣ ਕਿਹਦੀ ਜ਼ਿੰਦਗੀ ਖਰਾਬ ਕਰਨ ਲੱਗੀ ਐ ਵੈਰਨੇ? ਅੱਜ ਲਈ ਬਸ ਇੰਨਾ ਹੀ। ਅਗਰ video ਵਧੀਆ ਲੱਗੀ ਹੋਵੇ, video ਨੂੰ ਲਾਈਕ, comment, ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ, ਅਤੇ comment ਕਰਕੇ ਜ਼ਰੂਰ ਦੱਸਣਾ ਕਿ ਅਗਲੀ video ਕਿਸ ਤੇ ਹੋਵੇ।